ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਮੰਮੀ ਕਰਕੇ ਲੜੀ ਜਾਂਦੇ ਆ। ਮੰਮੀ ਨੂੰ ਆਇਆ ਗੁੱਸਾ, ਮੰਮੀ ਤੇ ਰਿੱਕੀ ਦੀ ਹੋ ਗਈ ਲੜਾਈ ਜ਼ਬਰਦਸਤ, ਹਨਾ ਮੰਮੀ?
ਕਿਵੇਂ?
ਮੂਹਰੇ ਬੋਲਦਾ ਸੀ ਮੰਮੀ ਤੇਰੇ ਤੇਰਾ ਮੁੰਡਾ। ਜਦੋਂ ਮੇਰਾ ਮੁੰਡਾ ਹੀ ਮੇਰੇ ਮੂਹਰੇ ਬੋਲੂ, ਮੈਂ ਕੁੱਟੂ ਫੜ ਕੇ ਉਹਨੂੰ।
ਉਹ ਨਹੀਂ ਕੁੱਟ ਸਕਦੇ ਭਾਈ, ਜ਼ੋਰਦਾਰ ਨੇ।
ਆਪਦੇ ਹਨਾ ਜਿਹੜੀ ਜਵਾਕਾਂ ਨੂੰ।
ਉਹਦਾ ਉਹਦਾ ਹੁਣੀ ਢਿੱਡ ਐਂ ਕਰਦਾ ਹੂੰ ਹੂੰ।
ਢਿੱਡ ਕੁੱਟਦਾ।
ਨਹੀਂ ਡੈਡੀ, ਇੱਕ ਗੱਲ ਤਾਂ ਹੈਗੀ, ਆਪਾਂ ਕੁੱਟ ਨਹੀਂ ਸਕਦੇ ਹਨਾ ਆਪਦੇ ਜਵਾਕਾਂ ਨੂੰ। ਦੇਖ ਲਓ ਕਿੰਨਾ ਪਿਆਰ ਹੁੰਦਾ ਨਾ, ਚਾਹੇ ਉਹ ਆਪਾਂ ਆਪਾਂ ਨੂੰ ਕੁਛ ਮਰਜ਼ੀ ਕਹਿਣ, ਦੇਖ ਲਓ।
ਨਾ ਨਾ, ਇਹਦਾ ਜ਼ਮਾਨਾ ਹੀ ਖਰਾਬ ਆ ਗਿਆ ਭਾਈ, ਹਰੇਕ ਬੁੜੇ ਬੁੜੀ ਨੂੰ ਐਂ ਪੈਂਦਾ ਚਾਰੇ ਪੈਰ ਚੱਕ।
ਹਾਂ, ਸਹੀ ਗੱਲ ਆ ਡੈਡੀ।
ਹਾਂ,
ਪਰ ਡੈਡੀ ਨਹੀਂ, ਆਹ ਜ਼ਮਾਨਾ ਫਿਰ ਵੀ ਠੀਕ ਆ ਜੇ ਅਗਲੇ ਵਾਲਾ ਦੇਖਿਓ, ਸਾਡੇ ਵੇਲੇ ਵਾਲਾ ਬਾਹਲਾ ਭੈੜਾ ਉਹ, ਜਿੱਦ ਕਰਕੇ ਚੀਜ਼ ਲਿਆ ਕਰਨਗੇ।
ਨਾ ਮੈਂ ਤਾਂ ਕਹਿੰਦਾ ਨਹੀਂ, ਮੈਂ ਤਾਂ ਕਹਿੰਦਾ ਨਹੀਂ। ਹੁਣ ਵੀ ਜ਼ਮਾਨਾ ਬੜਾ ਭੈੜਾ, ਕਿਸੇ ਦੇ ਆਖੇ ਨਹੀਂ ਕੋਈ ਲੱਗਦਾ।
ਹੂੰ।
ਤੇ ਜੇ ਕੋਈ ਮ- ਬੜਾ ਸਮਾਰ ਕੇ ਗਲਤ ਕਹਿੰਦਾ ਵੀ ਆਹ ਭਾਈ ਐਂ ਕਰ ਲਓ, ਕਹਿਣਗੇ ਉਹ ਤਾਂ ਮੌਜ ਮਰੀ ਜਾਂਦਾ, ਇਹਨੂੰ ਕੀ ਪਤਾ ਹੈ।
ਹਾਂ, ਇਹ ਤੋਂ ਵੀ ਮਾਰੀ ਜਾਂਦਾ ਵੀ
ਇਹ ਤਾਂ ਉਹੀ ਗੱਪਾਂ ਉਹ ਛੱਡੀ ਜਾਂਦਾ ਸੋਚ ਕੇ ਕਮਲਾ ਬਸ।
ਵੀ ਇਹ ਤਾਂ ਕਮਲਾ ਹੈ, ਵੀ ਇਹ ਤਾਂ ਕਮਲਾ ਹੈ ਨਾ, ਹਨਾ ਮੰਮੀ? ਮੰਮੀ ਬੋਲ ਕੁਛ, ਬੈਠ ਕੈਮ ਹੋ।
ਅੱਜ ਤਾਜ ਤਾਜ ਅੱਜ ਆਪਦੀ ਮਾਂ ਤੋਂ ਬਿਨਾਂ ਦੇਖ ਲੈ ਬਿੰਦ ਚ ਤਿਆਰ ਹੋ ਗਿਆ, ਆਪੇ ਨਹਾਤਾ, ਆਪੇ ਡਰੈਲ ਨਾਲ ਕੇਸ ਸੁਕਾਏ, ਦਾਦੀ ਮੇਰੀ ਰੋਟੀ ਲਿਆ।
ਹਾਂ ਆ ਠੀਕ ਹੈ ਫਿਰ, ਠੀਕ ਹੈ ਫਿਰ।
ਕੁਰਸੀ ਲਿਜਾ ਕੇ ਬਾਹਰ ਉੱਥੇ ਬੈਗ ਧਰ ਲਿਆ, ਉੱਤੇ ਆਪ ਪੈ ਗਿਆ।
ਨਹੀਂ, ਉੱਥੇ ਹੀ ਬੈਠਾ ਰਹਿੰਦਾ, ਨਹੀਂ ਜਮਾ ਨਹੀਂ ਹੁੰਦਾ।
ਨਹੀਂ ਫਿਰ ਉਹ ਆਪਦੀ ਮੰਮੀ ਦੇ ਹਿਲਦਾ ਹੀ ਨਹੀਂ, ਭੱਜ।
ਹਾਂ
ਉਹ ਬੜਾ ਉਹ ਗੱਡੇ ਨੂੰ ਦੇਖ ਕੇ ਬਾ ਪੈਰ ਭਾਰੀ ਹੋ ਜਾਂਦਾ ਵੀ ਮੰਮੀ ਹੈਗੀ ਆਪੇ ਕਰੂ।
ਬਈ, ਸਾਡੇ ਹੋ ਰਹੀ ਹੈ ਤਿਆਰੀ ਆ ਓਪਨਿੰਗ ਦੀ। ਓਪਨਿੰਗ ਤੇ ਵੀ ਕੀ ਕੀ ਬਣਾਉਣਾਗਾ।
ਪਾਲਕ ਮਿਲੂ ਉੱਥੇ ਹੀ, ਆਹ ਸਾਰਾ ਉੱਥੋਂ ਸਮਾਨ ਮਿਲੂਗਾ ਇਹ ਵੈਜੀਟੇਬਲ ਮੰਡੀ ਚੋਂ।
ਕਿੱਥੋਂ ਡੈਡੀ? ਤਪਿਓ ਮੰਡੀ ਚੋਂ, ਠੀਕ ਹੈ। ਵੈਜੀਟੇਬਲ ਕਿਹੜੀਆਂ ਕਿਹੜੀਆਂ ਲੈਣੀਆਂ ਨੇ?
ਵੈਜੀਟੇਬਲ ਕੀ ਕਰਨਾ, ਗੋਭੀ ਦੇ ਪਕੌੜੇ ਕੱਢਣੇ, ਹੋਰ ਕੀ ਵੈਜੀਟੇਬਲ ਆਲੂ।
ਇੱਕ ਆਲੂ ਦੇ ਪਕੌੜੇ ਕੱਢਾਂਗੇ, ਇੱਕ ਪਾਲਕ ਵਾਲੇ ਵੀ ਹੋਣਗੇ, ਮਿਕਸ ਪਕੌੜਾ ਪਾਲਕ, ਇੱਕ ਫਰੈਂਚ ਉਹ ਹੋ ਗਈਆਂ, ਫਰੈਂਚ ਫਰਾਈਆਂ ਹੋ ਗਈਆਂ, ਇੱਕ ਗੋਭੀ ਪਕੌੜਾ ਹੋ ਗਿਆ ਡੈਡੀ, ਹੋਰ
ਬਸ ਇੱਕ ਬ੍ਰੈਡ ਪਕੌੜਾ।
ਇੱਕ ਬ੍ਰੈਡ ਪਕੌੜਾ ਤੇ ਇੱਕ ਰਸ ਭਰੀਆਂ। ਚਾਹ ਕੌਫੀ।
ਰਸਪਰੀਆਂ ਵੀ ਉਹ ਕ- ਕਹਿ ਗਿਆ ਉਹ ਉਹ ਹੋਟਲ ਤੇ ਬੁੱਕ ਕਰਾ ਕੇ ਆਓ।
ਅੱਛਾ, ਉਹ ਪਹਿਲਾਂ ਬੁੱਕ ਕਰਾਉਣੀਆਂ ਨੇ,
ਹਾਂ ਵੀ ਕਿੰਨੇ ਕਿਲੋ ਚਾਹੀਦੇ ਆ, ਹਲਵਾਈ ਨੂੰ ਪੁੱਛ ਕੇ ਹੁੰਦੀਆਂ ਨੇ।
ਉੱਥੇ ਹੀ ਲਿਆਵਾਂਗੇ ਤੋਂ ਹੰਡਿਆਏ ਵਾਲੇ, ਬੀਕਾਨੇਰ ਵਾਲਿਆਂ ਤੋਂ।
ਉਹਦੇ ਨਾਲ ਮੋੜਨੀਆਂ ਕਰਿਆ ਭਾਈ, ਇਹ ਬਾਲੀਆਂ ਨਾ ਮੋੜਨੀਆਂ।
ਹਾਂ, ਉਹਨਾਂ ਕੋਲ ਵਧੀਆ ਹੁੰਦੀਆਂ ਨਾ, ਮੋੜਨੀਆਂ ਕਰਿਆਵਾਂਗੇ ਡੈਡੀ, ਸਹੀ ਹੈ, ਮੋੜਨੀਆਂ ਕਰਿਆ। ਚਾਹ ਪੀ ਲਈਏ ਆਪਾਂ। ਹਮ ਅੱਜ ਬਣੇ ਨੇ ਮੂਲੀ ਪਰੌਠਾ, ਮੂਲੀ ਪਰੌਠਾ, ਵਾਹ ਵਾਹ। ਰਿੱਕੀ ਨੂੰ ਨਹੀਂ ਪਸੰਦ, ਜੁਝਾਰ ਨੂੰ ਵੀ ਨਹੀਂ ਪਸੰਦ, ਇਹਨਾਂ ਦੋਨਾਂ ਨੇ ਨਹੀਂ ਖਾਧਾ। ਮੈਂ ਵੀ ਮੂਲੀ ਪਰੌਠਾ ਖਾਧਾ, ਡੈਡੀ ਨੇ ਵੀ ਮੂਲੀ ਪਰੌਠਾ ਖਾਧਾ। ਕਿਉਂ? ਦੇਖੋ, ਅਸੀਂ ਤੁਹਾਡੇ ਸਾਰੇ ਵਲੌਗ ਇੰਜੋਏ ਕਰਦੇ ਹਾਂ because ਅਣਖੀਲਾ family ਬਹੁਤ ਜ਼ਿਆਦਾ ਡਾਊਨ ਟੂ ਅਰਥ ਆ, ਤੇ ਸਪੈਸ਼ਲੀ ਸਰ ਐਂਡ ਮੈਮ ਮੈਨੂੰ ਮਿਲੇ ਵੀ ਹੋਇਆ, ਤੇ ਲੱਕੀ ਵੀਰਾ ਮੈਨੂੰ ਪਹਿਲਾਂ ਵੀ ਮਿਲਿਆ ਹੋਇਆ ਹੈਗਾ, ਤੇ ਗੀਤ ਤੇ ਮੈਂ ਅੱਜ ਫਸਟ ਟਾਈਮ ਮਿਲਿਆ, ਬਟ ਸਾਡੀ ਗੱਲ ਹੁੰਦੀ ਰਹਿੰਦੀ ਆ।
ਨਹੀਂ ਨਹੀਂ, ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਬਹੁਤ ਨਾਈਸ ਹੋ, ਤਾਂ ਕਰਕੇ ਸਾ- ਅਸੀਂ ਨਾਈਸ ਆ, ਹਨਾ।
ਸਾਨੂੰ ਅਸੀਂ ਅਸੀਂ ਫਸਟ ਟਾਈਮ ਮਿਲੇ ਆ, ਬਟ ਸਾਡੀ ਗੱਲ ਬਹੁਤ ਟਾਈਮ ਦੀ ਹੋ ਰਹੀ ਆ, ਤੇ ਪਰਸਨਲੀ ਮਿਲ ਕੇ, ਬਟ ਸਾਨੂੰ ਮਿਲ ਕੇ ਇਦਾਂ ਲੱਗ ਰਿਹਾ ਵੀ ਅਸੀਂ ਬਹੁਤ ਟਾਈਮ ਦੇ ਜਾਣਦੇ ਆ।
ਹਾਂ, ਪਲੈਨਿੰਗ ਵੀ ਬਹੁਤ ਟਾਈਮ ਦੀ ਚੱਲਦੀ ਪਈ ਹੈ।
ਮੈਂ ਇਹਨਾਂ ਦਾ ਹਰ ਇੱਕ ਲਾਈਵ ਦੇਖਦੀ ਹਾਂ, ਮੈਂ ਹਰ ਇੱਕ Song ਸੁਣਦੀ ਹਾਂ ਇਹਨਾਂ ਦੇ। ਤੇ ਨਿਊ Song ਆਇਆਗਾ ਲੱਕੀ ਵੀਰੇ ਦਾ, ਬਹੁਤ ਸੋਹਣਾ ਲੱਗਿਆ ਮੈਨੂੰ, ਬਹੁਤ ਅੱਛਾ ਲੱਗਿਆ। ਕੱਲ ਨੂੰ ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਉਂਗੀ, ਤੁਸੀਂ ਵੀ ਸਾਰੇ ਜਾਣੇ ਸੁਣ ਲਿਓ।
ਤੁਹਾਡਾ ਨੇਚਰ ਨਾ ਮੈਚ ਕਰਦਾ ਮੇਰੇ ਨਾਲ, ਮੈਂ ਵੀ ਇਦਾਂ ਹੀ ਬੜਬੋਲੀ ਆ, ਹੱਸਦੀ ਖੇਡਦੀ ਆ।
ਕੀ ਲੈ ਜਾਣਾ ਬਾਈ ਦੁਨੀਆ ਤੋਂ, ਕੁਛ ਲੈ ਜਾਣਾ, ਕੁਛ ਲੈ ਜਾਣਾ
ਤਾਂ ਨਾ ਕੁਛ ਵੀ ਨਹੀਂ। ਮੈਨੂੰ ਵੀ ਸਾਰੇ ਇਹੀ ਕਹਿੰਦੇ ਤੂੰ ਬੋਲਦੀ ਬਹੁਤ ਆ।
ਇਹ
ਮੈਂ ਕਿਹਾ
ਐਂ ਆ ਕਿ ਬਸ ਅਸੀਂ ਬੜਬੋਲੇ ਆ, ਦਿਲ 'ਚ ਕੁਛ ਨਹੀਂ।
ਹਾਂ, ਸਹੀ ਆ, ਸਹੀ ਆ।
ਜਿੰਨਾ ਜਿੰਨਾ ਸਾਡੀ ਕਿਸੇ ਲਈ ਭੜਾਸ ਅਸੀਂ ਮੂੰਹ ਤੇ ਕੱਢ ਦਿੰਦੇ ਆ।
ਬਸ ਹਾਂ, ਸਹੀ ਹੈ, ਮੈਂ ਵੀ ਮੂੰਹ ਤੇ ਅਗਲੇ ਨੇ ਕਹਿ ਦੇਣਾ ਜੋ ਕਹਿਣਾ।
ਹਾਂ, ਜਿਹੜੇ ਜਿਹਨੇ ਗੁੱਸੇ ਹੋਣਾ ਪੰਜ ਮਿੰਟਾਂ 'ਚ ਉਵੇਂ ਹੋ ਜੇ, ਬਾਅਦ 'ਚ ਕੋਈ ਫਾਇਦਾ ਨਹੀਂ ਹੈ ਨਾ। ਸਹੀ ਗੱਲ ਹੈ ਨਾ? ਤਾਂ ਇਹ ਮੇਰੇ ਕੋਲ ਆਏ ਸੀਗੇ ਅੱਜ ਸੂਟ ਸਿਲੈਕਟ ਕਰਨ। ਅਸੀਂ ਕਾਫੀ ਜ਼ਿਆਦਾ ਡਿਜ਼ਾਈਨ ਆ ਜਿਹੜੇ ਉਹ ਡਿਸਕਸ਼ਨ ਕੀਤੇ ਸੀਗੇ, ਕ੍ਰੀਏਟ ਕਰਨ ਬਾਰੇ ਸੋਚੇ ਸੀਗੇ ਮੈਮ ਤੇ ਗੀਤ ਦੇ, ਤੇ ਉਹਦੇ ਲਈ ਇਹ ਮੇਰੇ ਕੋਲ ਆਏ ਸੀਗੇ।
ਕ੍ਰੀਏਟ ਕਰਾਂਗੇ।
ਬਟ ਜਾਣਾ ਸੀ ਬੁਟੀਕ ਤੇ ਸੀਗਾ, ਬਟ ਮੈਂ ਇੱਧਰ ਬੈਠੀ ਸੀਗੀ, ਤਾਂ ਕਰਕੇ ਫਿਰ ਨਵੇਂ ਸ਼ੋਰੂਮ ਤੇ ਇਹਨਾਂ ਨੂੰ ਮੈਂ ਬੁਲਾ ਲਿਆ। ਇਸੇ ਬਹਾਨੇ ਇਸੇ ਬਹਾਨੇ ਇਹਨਾਂ ਦੇ ਚਰਨ ਪੈ ਗਏ ਮੇਰੇ ਨਵੇਂ ਸ਼ੋਰੂਮ ਤੇ, ਇਸੇ ਬਹਾਨੇ ਇਹ ਆ ਗਏ।
ਉਦਘਾਟਨ ਆ ਉੱਪਰ ਚਰਨ ਪੈ ਗਏ। ਮਜ਼ਾਕ ਮਜ਼ਾਕ।
ਤੇ ਓਪਨਿੰਗ ਤੇ ਵੀ ਮੈਂ ਉਮੀਦ ਕਰੂੰਗੀ ਵੀ ਜ਼ਰੂਰ ਗੀਤ ਆਊ, ਲੱਕੀ ਵੀ ਆਊ।
ਜ਼ਰੂਰ ਆਉਂਗੀ ਮੈਂ, ਜ਼ਰੂਰ ਆਉਂਗੀ।
ਠੀਕ ਹੈ ਲੱਕੀ,
ਇਹ ਇੰਨਾ ਕੀ ਬੋਲਦਾ ਬਸ।
ਬਸ ਸਹੀ ਆ ਫਿਰ।
ਇਹ ਇਹਨਾਂ ਦੇ ਵੰਡੇ ਦਾ ਇਹਨਾਂ ਦੇ ਵੰਡੇ ਦਾ ਮੈਂ ਬੋਲਣ ਨੂੰ ਰੱਖੀ ਹੋਈ ਆ।
ਸਾਰੇ ਸਾਡੇ ਸਾਡੇ ਮੇਰੇ ਸਹੁਰਿਆਂ ਨੂੰ, ਸਾਰੇ ਬੰਦਿਆਂ ਦਾ ਮੈਂ ਬੋਲ ਪੈਂਦੀ ਹਾਂ, ਕੋਈ ਨਹੀਂ ਬੋਲਦਾ, ਮੈਂ ਇਕੱਲੀ ਬੋਲ ਪੈਂਦੀ ਹਾਂ, ਕੋਈ ਨਹੀਂ ਬੋਲਦਾ ਗਾਈਸ।
ਮੇਰੇ ਵੀ ਮੇਰੇ ਵੀ ਇੱਧਰ ਦੋਨੇ ਪਾਸੇ ਮੈਂ ਹੀ ਬੋਲਦੀ।
ਲਓ ਬਈ ਗਾਈਜ਼, ਅੱਜ ਮੈਂ ਤੁਹਾਨੂੰ ਦਿਖਾਉਣੀਆਂ ਨੇ ਦੋ ਕਲੈਕਸ਼ਨਾਂ, ਠੀਕ ਹੈ। ਮੈਂ ਕੱਲ ਤੁਹਾਨੂੰ ਦੱਸਿਆ ਸੀ, ਤੁਸੀਂ ਸਾਰਿਆਂ ਨੇ ਮੈਨੂੰ ਕਿਹਾ ਸੀਗਾ ਵੀ ਦੀਦੀ ਵੀ ਸਾਨੂੰ ਤੁਸੀਂ, ਮੈਂ ਕੱਲ ਤੁਹਾਨੂੰ ਕਿਹਾ ਸੀ ਵੀ ਮੈਂ ਸਲੀਪਰ ਦਿਖਾਉਣੇ ਆ, ਠੀਕ ਹੈ। ਇੱਕ ਤਾਂ ਤੁਹਾਨੂੰ ਸਲੀਪਰ ਦਿਖਾਵਾਂਗੇ ਅੱਜ, ਦੋ ਤਿੰਨ ਚੀਜ਼ਾਂ ਤੁਹਾਨੂੰ ਹੋਰ ਦਿਖਾਵਾਂਗੇ। ਤੁਹਾਨੂੰ ਆਹ ਵਾਲੇ ਪੇਅਰ ਦਿਖਾਉਣੀ ਆ ਦੋ ਆ, ਬਹੁਤ ਹੀ ਜ਼ਿਆਦਾ ਸੋਹਣੇ ਪੇਅਰ ਆ ਤੇ ਇੰਨੇ ਕੁ ਲਾਈਟ weight ਆ, ਤੇ ਮੈਂ ਤੁਹਾਨੂੰ ਇਹਦਾ ਪ੍ਰਾਈਸ ਵੀ ਨਾਲ ਮੈਂਸ਼ਨ ਹੀ ਕਰ ਦੂੰਗੀ। ਆਪਣੇ ਕੋਲ ਜਿਹੜਾ ਹੈਗਾ ਇਹ ਤੁਹਾਨੂੰ ਆਰਟੀਕਲ ਪੰਦਰਾਂ ਸੌ ਦਾ ਮਿਲ ਜੂਗਾ, ਬਟ ਜੇ ਮੈਂ ਗੱਲ ਕਰਾਂ ਇਹ ਵਾਲੇ ਆਰਟੀਕਲ ਦੀ, ਇਹ ਸੇਮ ਆਰਟੀਕਲ ਤੁਹਾਨੂੰ ਆਊਟਲੈਟ ਦੇ ਵਿੱਚ ਪੱਚੀ ਸੌ ਤੋਂ ਤਿੰਨ ਹਜ਼ਾਰ ਦੀ ਰੇਂਜ ਤੱਕ ਮਿਲੂਗਾ। ਸੇਮ ਆਰਟੀਕਲ ਇੰਪੋਰਟਡ ਆਰਟੀਕਲ ਆ, ਬਿਲਕੁਲ ਲਾਈਟ weight, ਠੀਕ ਹੈ, ਤੇ ਬਹੁਤ ਜ਼ਿਆਦਾ ਸੋਹਣਾ ਆਰਟੀਕਲ ਆ। ਜਿਨ੍ਹਾਂ ਨੇ ਵੀ ਬਾਏ ਕਰਨਾ ਕਰ ਸਕਦੇ ਹੋ। ਇਹਦੇ ਵਿੱਚ ਦੋ ਕਲਰ ਨੇ ਤੇ ਲੁੱਕ ਵੀ ਬਹੁਤ ਸੋਹਣੀ ਆ ਇਹਦੀ, ਬਹੁਤ ਜ਼ਿਆਦਾ, ਠੀਕ ਹੈ। ਦੇਖ ਸਕਦੇ ਹੋ ਤੁਸੀਂ, ਆਪਾਂ ਇਹਦਾ ਪ੍ਰਾਈਸ ਰੱਖਿਆ ਚੌਦਾਂ ਸੌ ਨੜਿਨਵੇਂ। ਜਿਨ੍ਹਾਂ ਨੇ ਵੀ ਬਾਏ ਕਰਨਾ ਕਰ ਸਕਦੇ ਹੋ। ਬਹੁਤ ਪਿਆਰਾ ਆਰਟੀਕਲ ਆ, ਪੈਰ 'ਚ ਪਾਇਆ ਉਹ ਵੀ ਬਹੁਤ ਸੋਹਣਾ ਲੱਗਦਾ। ਮੈਨੂੰ ਪਾ ਕੇ ਦਿਖਾਉਣੀ ਆ, ਲੱਗਦਾ ਮੇਰਾ ਸਾਈਜ਼ ਹੀ ਨਹੀਂ ਹੈਗਾ। ਹੂੰ ਲਓ ਜੀ, ਦੇਖੋ ਕਿੰਨਾ ਜ਼ਿਆਦਾ ਪਿਆਰਾ ਲੱਗਦਾ ਹੈਗਾ ਆਰਟੀਕਲ। ਸਪੈਸ਼ਲੀ ਮੰਮੀਆਂ ਲਈ ਆ ਜਾਂ ਟੀਚਰਸ ਜੌਬ ਕਰਦੇ ਆ ਜਿਹੜੇ, ਠੀਕ ਆ, ਉਹਨਾਂ ਲਈ ਆ। ਬਹੁਤ ਅੱਛਾ ਆਰਟੀਕਲ ਆ, ਬਹੁਤ ਲਾਈਟ weight। ਜਿਨ੍ਹਾਂ ਨੇ ਵੀ ਬਾਏ ਕਰਨਾ ਤੁਸੀਂ ਕਰ ਸਕਦੇ ਹੋ, ਠੀਕ ਹੈ। ਜਿਨ੍ਹਾਂ ਨੇ ਵੀ ਬਾਏ ਕਰਨਾ ਕਰ ਸਕਦੇ ਹੋ। ਬਹੁਤ ਅੱਛਾ ਆਰਟੀਕਲ ਆ, ਬਹੁਤ ਪਿਆਰਾ। ਦੋ ਕਲਰ ਨੇ, ਬਲੈਕ ਤੇ ਬਰਾਊਨ। ਬਾਕੀ ਇਹਦੇ ਵਿੱਚ ਮੈਂ ਦੋਨਾਂ ਦੇ ਪੇਅਰ ਲਿਆਉਣੀ ਆ, ਠੀਕ ਹੈ, ਫਿਰ ਦੇਖਦੇ ਆ ਆਪਾਂ। ਪੇਅਰ ਲਿਆਉਣੀ ਆ ਮੈਂ ਇਹਨਾਂ ਦੋਨਾਂ ਦੇ।
ਮੈਂ ਤੁਹਾਨੂੰ ਲੋਕੇਸ਼ਨ ਵੀਰੇ ਇਹਦੇ ਵਿੱਚ ਦੋਨੇ ਪੇਅਰ ਕੱਢ ਦੋ, ਸੈਂਤੀ ਨੰਬਰ ਬਲੈਕ ਦਾ ਵੀ, ਬਰਾਊਨ ਦਾ ਵੀ, ਠੀਕ ਹੈ? ਤੇ ਜਿਹੜੀ ਤੁਸੀਂ ਮੈਨੂੰ ਕਿਹਾ ਸੀ ਦਿਖਾਉਣ ਵਾਸਤੇ, ਉਹਦੇ 'ਚ ਵੀ ਕੱਢ ਦੋ। ਸੈਂਤੀ ਦੋਨਾਂ ਪੇਅਰਾਂ 'ਚ ਕੱਢ ਦੋ, ਦੋਨੇ ਦਿਖਾਉਣੇ ਆ ਮੈਂ ਅੱਜ। ਤੇ ਬਾਕੀ ਲੋਕੇਸ਼ਨ ਤੁਹਾਨੂੰ ਮੇਰੀ ਪਤਾ ਹੀ ਆ ਸਾਰਿਆਂ ਨੂੰ, ਠੀਕ ਆ? ਹੰਡਿਆਇਆ road, Barnala, opposite D mart, D mart ਦੇ ਓਪੋਜ਼ਿਟ ਆਪਣੀ ਸ਼ਾਪ ਆ, ਠੀਕ ਆ? ਸੀਵੀ ਐਂਡ ਸਿਟੀ ਸ਼ੂਜ਼, ਆਹ ਵਾਲੀ ਆ ਗਈ ਆਪਣੀ ਸ਼ਾਪ। ਲਓ ਬਈ, ਆਹ ਆਪਾਂ ਦੁਕਾਨ ਖੁਲਾ ਲਈ ਆ, ਠੀਕ ਆ? ਇੱਥੇ ਆਪਾਂ ਰੱਖਣਾਗਾ, ਆਪਣੀ ਦੁਕਾਨ ਉਹ ਸੀਗੀ ਸਾਹਮਣੇ, ਤੇ ਇੱਥੇ ਆਪਾਂ ਲਾਵਾਂਗੇ ਉਹ ਆਪਣਾ ਹਲਵਾਈ, ਇੱਥੇ ਆਪਾਂ ਹਲਵਾਈ ਲਾਵਾਂਗੇ, ਠੀਕ ਆ? ਆਹ ਦੁਕਾਨ ਦੇ ਵਿੱਚ ਹਲਵਾਈ ਬਿਠਾਵਾਂਗੇ, ਆਪਣੀ ਦੁਕਾਨ ਰਹੀ ਉਹ। ਆਹ ਦੁਕਾਨਾਂ ਵੀ ਖਾਲੀ ਸੀ, ਬਟ ਆਪਾਂ ਉੱਥੇ ਰਖਾਵਾਂਗੇ। ਮੈਂ ਚਲਾਤਾ, ਬੰਦ ਨਾ ਕਰੀ, ਪਿੱਛੇ ਜਾ।
ਠੀਕ ਆ ਬਾਈ,
Thank you ਜੀ।
ਉਹ ਵੀਰੇ ਫੜਾਈ, ਉਹ ਫੜਾਈ ਵੀਰੇ,
ਅਫੀਸ਼ੀਅਲ ਲਗਾ ਸੀ ਲਾਗੇ ਨਾਲੇ ਇੱਕ ਪੈਰ ਦੇ ਜਿਹੜਾ ਤੂੰ ਨਾਲ ਹੀ ਲੈ ਕੇ।
ਵੀਰੇ ਉਹ ਫੜਾਈ ਸ਼ੂ ਵਾਲਾ ਲਿਫਾਫਾ,
ਪਹਿਲਾਂ ਕਹੀ ਤਾਂ ਉਹਦੇ ਸ਼ੁਰੂ
ਹਾਂ।
ਉਹ ਥੱਲੇ ਡਿੱਗਿਆ ਪਿਆ।
ਉਹ ਕਰ ਚਲ ਬੱਦਲ ਨਹੀਂ ਉਹ ਬੱਦਲ ਨਹੀਂ ਤੈਨੂੰ ਬਣਾਏ ਬਾਹਰ ਦੇਖ ਲੈ ਪਤਾ ਮੱਚ ਲੱਗ ਗਿਆ ਉਹ ਕਰੀ।
ਆ ਚੱਕ ਦਈਏ।
ਹਾਂ, ਅਸੀਂ ਫਿਰ ਪ੍ਰਧਾਨ ਕਰੇ ਘਰ ਤੋਂ ਸਾਡੇ ਕਰਾ ਦਾਂਗੇ।
ਲੋ ਬਈ ਗਾਇਸ, ਅੱਜ ਆਪਾਂ ਲੈ ਕੇ ਆਏ ਆ ਨਿਊ ਪੀਸੀ, ਠੀਕ ਹੈ? ਤੇ ਆਪਾਂ ਹਲਵਾਈ ਵੀ ਬੁੱਕ ਕਰਤਾ, ਤੇ ਆ ਆਪਣੇ ਅੱਜ ਪਾਰਸਲ ਜਾ ਰਹੇ ਆ ਸਾਰੇ, ਠੀਕ ਹੈ? ਇਹ ਬੁੱਕ ਹੋ ਗਏ ਆਪਣੇ ਸਾਰੇ, ਅੱਜ ਆਪਾਂ ਪਾਰਸਲ ਕਰ ਰਹੇ ਆ, ਤੇ ਜਿਨ੍ਹਾਂ ਨੂੰ ਵੀ ਮਿਲ ਰਹੇ ਆ, ਬਹੁਤ ਸੋਹਣਾ ਰਿਸਪੌਂਸ ਆ ਰਿਹਾਗਾ। ਆ ਸਾਰੇ ਪਾਰਸਲ ਅੱਜ ਆਪਾਂ ਭੇਜ ਰਹੇ ਆ ਸੀਬੀ ਐਂਡ ਸੇਠੀ ਸ਼ੂ ਵੱਲੋਂ। ਆ ਅਸੀਂ ਘੁੰਸ ਲੈ ਕੇ ਜਾਣਾ, ਉੱਥੋਂ ਆਰਡਰ ਆਇਆਗਾ। ਆ ਸਾਰੇ, ਠੀਕ ਹੈ, ਆਰਡਰ ਆਏ ਹੋਏ ਆ, ਹੁਣੀ ਡਿਸਪੈਚ ਕਰਾ ਦਾਂਗੇ ਅਸੀਂ। ਤੇ ਬਾਕੀ ਗਾਇਜ਼, ਅੱਜ ਮੈਂ ਤੁਹਾਨੂੰ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਦਿਖਾਉਂਗੀ। ਅੱਜ ਵਾਰੀ ਹੈਗੀ ਆ ਬੈਲੀ ਦਿਖਾਉਂਗੀ, ਜਿਹੜੀ ਹੁਣ ਸਰਦੀਆਂ 'ਚ ਪਾ ਸਕਦੇ ਹੋ ਤੁਸੀਂ, ਠੀਕ ਹੈ? ਤੇ ਇੱਕ ਮੈਂ ਤੁਹਾਨੂੰ ਦਿਖਾਉਂਗੀ ਕ੍ਰੌਕਸ ਦੋ ਤਰ੍ਹਾਂ ਦੇ, ਐਂਡ ਇੱਕ ਮੈਂ ਤੁਹਾਨੂੰ ਦਿਖਾਉਂਗੀ, ਕੀ ਸੋਚਿਆ ਸੀ, ਸ਼ੂ ਸਨੀਕਰ, ਠੀਕ ਹੈ, ਜਿਹੜੀ ਕਿ ਮੇਰੀ ਆਹ ਵਾਲੀ ਆਊਟਫਿਟ ਨਾਲ ਅੱਜ ਬਹੁਤ ਕੰਪਲੀਮੈਂਟ ਕਰਨਗੇ। ਕਿਹੜੇ ਸਨੀਕਰ ਪਾਈਏ ਸੋਚ ਰਹੇ ਆ ਆਪਾਂ। ਸਭ ਤੋਂ ਪਹਿਲਾਂ ਆਪਾਂ ਆਹ ਵਾਲੇ ਪਾਵਾਂਗੇ। ਵੀਰੇ, ਇਹਦੇ ਵਿੱਚ ਇਹਦਾ ਦੂਸਰਾ ਪੇਅਰ ਦਿਓ। ਸੌਕਸ ਹੈਗੀਆਂ ਨੇ?
ਕਿਹੜਾ ਪੈਣਾ ਪੈਰ ਦੇ?
ਹਾਂ, ਸੌਕਸ ਲਿਆਉਣ ਵਾਲੀਆਂ ਨੇ ਹਨਾ।
ਹਾਂਜੀ। ਕੀ ਮੋਬਾਈਲ ਫੜਾਂ ਜਾਂ?
ਆ ਲਓ ਫੜੋ, ਇਹਦੇ ਨਾਲ ਤਾਂ ਮੈਨੂੰ ਸੈਕਿੰਡ ਪੇਅਰ ਲਿਆ ਕੇ ਦਿਓ।
ਸੈਕਿੰਡ ਪੈਰ ਲੈ ਕੇ ਆਓ A six ਦਾ।
ਤੇ ਇਹਦੇ ਵਿੱਚ ਇਹਦੇ ਵਿੱਚ ਕਿੰਨੇ ਕਲਰ ਨੇ?
ਮਾੜਾ ਜਿਹਾ ਪੈਰ ਦਿਖਾ।
ਉਹ ਕਾਲੇ ਵੀਰੇ, ਇਹਦੇ ਵਿੱਚ ਕਿੰਨੇ ਰੰਗ ਨੇ? ਦੋ ਤਿੰਨ ਨੇ ਇਹਦੇ ਵਿੱਚ, ਤਿੰਨ ਰੰਗ ਨੇ, ਤਾਂ ਤਿੰਨਾਂ ਦਾ ਹੀ ਦੋ।
ਹਾਂ,
ਅਠੱਤੀ
ਪੈਂਤੀ।
ਅਠੱਤੀ ਚਾਹੀਦਾ ਮੈਨੂੰ ਤਿੰਨਾਂ ਦਾ।
ਮੈਨੂੰ ਦਿਖਾਓ ਪਹਿਲਾਂ, ਮੈਂ ਪੰਜਾਬੀ ਚ।
ਇੱਕ ਵੀਰੇ ਆਹ ਵਾਲਾ ਗਾ, ਇੱਕ ਆਹ ਵਾਲਾ ਗਾ।
ਨਾ, ਇਹਨਾਂ ਦਾ ਸਾਈਜ਼ ਤਾਂ ਦਿਖਾ ਦਿਓ।
ਆ ਲਓ, ਅਠੱਤੀ ਸਾਈਜ਼।
ਤੇ ਇੱਕ ਆਹ ਵਾਲਾ ਗਾ ਔਰੇਂਜ। ਓਏ ਓਏ, ਇੱਕ ਆਹ ਵਾਲਾ ਗਾ ਔਰੇਂਜ। ਤੇ ਇੱਕ ਮੈਂ ਇਹ ਕਹਿ ਰਹੀ ਸੀਗੀ ਬ్రో ਵੀ ਆਪਾਂ ਕ੍ਰੌਕਸ ਦਾ ਸਾਈਜ਼ ਮੰਗਵਾ ਦਿਓ ਪਲੀਜ਼ ਮੇਰਾ, ਠੀਕ ਹੈ? ਦੋ ਤਰ੍ਹਾਂ ਦੇ ਕ੍ਰੌਕਸ, ਛੱਤੀ ਨੰਬਰ ਮੰਗਵਾ ਦਿਓ ਕ੍ਰੌਕਸ ਦੇ ਵਿੱਚ ਮੈਨੂੰ ਦੋਨਾਂ 'ਚ, ਠੀਕ ਹੈ? ਮੈਂ ਵੀਅਰ ਕਰਕੇ ਦਿਖਾ ਦੂੰਗੀ। ਇੱਕ ਇਹਦੇ 'ਚ ਮੰਗਵਾ ਦਿਓ, ਆ ਵੀ ਅੱਛਾ ਲੱਗਦਾ ਗਾ, ਠੀਕ ਹੈ? ਤੇ ਇਹ ਵੀਡੀਓ ਹੋ ਗਈ, ਤਿੰਨ ਤਰ੍ਹਾਂ ਦੇ ਆ ਸ਼ੂ ਦੀ ਵੀਡੀਓ ਹੋ ਗਈ। ਤੇ ਇੱਕ ਜਿਹੜੀ ਪਹਿਲੀ ਤੁਸੀਂ ਕਹਿੰਦੇ ਸੀਗੇ ਪਲੀਜ਼ ਉਹ ਲਾ ਕੇ ਦਿਓ। ਕਿਹੜੀ ਕਹਿੰਦੇ ਸੀ ਤੁਸੀਂ? ਗ੍ਰੇ ਐਂਡ ਉਹ ਗ੍ਰੇ ਤੇ ਮਾਊਸ ਵਾਲੀ ਕਹਿੰਦੇ ਸੀ ਨਾ?
ਆਹ ਵਾਲੀ ਕ੍ਰੋਕੋਡਾਈਲ, ਆਹ ਵਾਲੀ ਜੀ।
ਕਿ ਆਹ ਵਾਲੀ? ਆਹ ਵਾਲੀ, ਠੀਕ ਹੈ, ਇੱਕ ਕਰ ਦਾਂਗੇ।
ਹਾਂਜੀ।
ਇਹ ਦੋਨੇ ਕਲਰ ਲਿਆ ਕੇ ਦਿਓ ਮੈਨੂੰ ਇਹ।
ਉੱਪਰਲੀ ਮੈਡਮ, ਉੱਪਰਲੀਆਂ ਦੋਨੋਂ।
ਹਾਂ, ਅੱਜ ਆਪਾਂ ਆਹੀ ਕਰਦੇ ਹਾਂ ਤਿੰਨ ਚਾਰ, ਉਹ ਕੱਲ ਨੂੰ ਬਣਾ ਲਾਂਗੇ, ਠੀਕ ਹੈ? ਲਿਆ ਕੇ ਦਿਓ। ਲੈ ਵੀਰੇ ਤੂੰ ਜਾ ਭੱਜ। ਹਾਂਜੀ ਗਾਇਸ, ਤੇ ਹੁਣ ਆਪਾਂ ਵੀਅਰ ਕਰ ਰਹੇ ਹਾਂ ਬੈਲੀ, ਜਿਹੜੀ ਅੱਜ ਦੀ ਨਵੀਂ ਬੈਲੀ ਆ, ਠੀਕ ਹੈ? ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇਹਦੇ ਵਿੱਚ ਦੋ ਕਲਰ ਨੇ, ਦੇਖੋ ਤੁਸੀਂ ਕਿੰਨੀ ਕੁ ਜ਼ਿਆਦਾ ਕੰਫਰਟੇਬਲ ਆ, ਠੀਕ ਹੈ? ਮਿਰਰ ਦੇ ਵਿੱਚ ਵੀ ਚੈੱਕ ਕਰਵਾ ਸਕਦੇ ਹਾਂ, ਬਹੁਤ ਜ਼ਿਆਦਾ ਕੰਫਰਟੇਬਲ ਆ, ਠੀਕ ਹੈ? ਤੇ ਬਹੁਤ ਸੋਹਣੀ ਲੱਗ ਰਹੀ ਹੈ ਪਾਈ ਹੋਈ ਵੀ, ਤੇ ਇੰਪੋਰਟਡ ਪੀਸ ਹੈਗਾ ਇਹਦਾ, ਠੀਕ ਹੈ? ਹੈਗੀ ਕੋਸਟਲੀ ਤਾਂ ਥੋੜੀ ਜਿਹੀ ਹੈਗੀ ਆ, ਬਟ ਹੈਗੀ ਵੀ ਇੰਪੋਰਟਡ ਆ। ਦੇਖੋ ਜਿਵੇਂ ਮੇਰੇ ਟਰਾਊਜ਼ਰ ਵੀਅਰ ਕੀਤਾ ਹੋਇਆ, ਟਰਾਊਜ਼ਰ ਨਾਲ ਵੀ ਕਿੰਨੀ ਅੱਛੀ ਲੱਗ ਰਹੀ ਆ। ਤੇ ਜੇ ਆਪਾਂ ਸੂਟ ਵਗੈਰਾ ਨਾ ਪਾਵਾਂਗੇ ਤਾਂ ਵੀ ਬਹੁਤ ਅੱਛੀ ਲੱਗੂ, ਬਹੁਤ ਪਿਆਰੀ ਆ, ਠੀਕ ਹੈ? ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇ, ਇੱਕ ਆਹ ਵਾਲਾ ਗਾ ਤੇ ਇੱਕ ਆਹ ਵਾਲਾ ਕਲਰ ਅਵੇਲੇਬਲ ਆ, ਠੀਕ ਹੈ? ਜਿਨ੍ਹਾਂ ਨੇ ਬਾਈ ਕਰਨਾ ਕਰ ਸਕਦੇ ਹੋ। ਲੁੱਕ ਦਿਖਾਤੀ ਮੈਂ ਤੁਹਾਨੂੰ ਪਾ ਕੇ। ਪਲੀਜ਼ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਠੀਕ ਹੈ, ਕ੍ਰੌਕਸ। ਤੁਸੀਂ ਦੇਖੋ ਬਹੁਤ ਹੀ ਵਧੀਆ ਕ੍ਰੌਕਸ ਆਏ ਨੇ ਸਾਡੇ ਕੋਲ ਤੇ ਦੋ ਕਲਰ ਆਏ ਨੇ ਬਈ ਇਹਦੇ ਵਿੱਚ। ਇੱਕ ਤਾਂ ਲਵੈਂਡਰ ਕਲਰ ਆਇਆਗਾ, ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਵੀਅਰ ਕਰਕੇ ਦਿਖਾਉਣੀ ਆ ਤੇ ਮੇਰੀ ਭੈਣ ਮੇਰੀ ਵੀਡੀਓ ਬਣਾਊਗੀ। ਲਓ ਜੀ, ਠੀਕ ਹੈ। ਇੱਕ ਇਹਦੇ ਵਿੱਚ ਵੀਰੇ ਇਹ ਕਲਰ ਹੈ ਤੇ ਇੱਕ ਇਹਦੇ ਵਿੱਚ ਹੈਗਾ ਗਾ ਪਿੰਕ ਕਲਰ। ਪਿੰਕ ਕਲਰ ਕਿੱਥੇ ਹੈ ਜੀ?
ਪਿੰਕ ਕਲਰ ਕਿੱਥੇ ਦਾ?
ਪਿੰਕ ਕਲਰ ਕਿੱਥੇ ਰੱਖਦਾ? ਉਹ ਪਿਆ ਉਧਰ।
ਉਹ ਸਹੀ ਹੈ।
ਹਾਂਜੀ, ਇੱਕ ਇਹਦੇ ਵਿੱਚ ਬਈ ਲਵੈਂਡਰ ਕਲਰ ਆ, ਚੈੱਕ ਕਰ ਸਕਦੇ ਹੋ। ਬਹੁਤ ਕੰਫਰਟੇਬਲ ਆ, ਬਹੁਤ ਸੌਫਟ ਆ, ਠੀਕ ਹੈ? ਜਿਹੜੇ ਤੁਹਾਨੂੰ ਬਾਹਰੋਂ ਆਏ ਮੰਨ ਲਓ ਵੀ ਬਹੁਤ ਮਹਿੰਗੇ ਮਿਲਣਗੇ, ਸਾਡੇ ਕੋਲੋਂ ਤੁਹਾਨੂੰ ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ ਮਿਲਣਗੇ, ਠੀਕ ਹੈ? ਤੇ ਇੱਕ ਇਹਦੇ ਵਿੱਚ ਆਹ ਵਾਲਾ ਕਲਰ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ ਪਿੰਕ ਕਲਰ ਹੈ, ਠੀਕ ਹੈ? ਇੱਕ ਇਹਦੇ ਵਿੱਚ ਹੈਗਾ ਗਾ ਜੀ ਲਵੈਂਡਰ ਕਲਰ, ਮੈਂ ਤੁਹਾਨੂੰ ਲਾ ਕੇ ਦਿਖਾ ਦਿੰਦੀ ਹਾਂ। ਪੈਰਾਂ 'ਚ ਪਾਏ ਹੋਏ ਵੀ ਬਹੁਤ ਸੋਹਣੇ ਲੱਗਦੇ ਆ। ਦੇਖੋ ਦੋ ਕਲਰ ਅਵੇਲੇਬਲ ਨੇ, ਜਿਨ੍ਹਾਂ ਨੇ ਵੀ ਲੈਣਾ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਮੈਂ ਤੁਹਾਨੂੰ ਦਿਖਾਉਣੀ ਸੀ ਅੱਜ ਬੈਲੀ ਜਿਹੜੀ ਕ੍ਰੋਕੋਡਾਈਲ ਵਾਲੀ ਆ, ਠੀਕ ਹੈ? ਉਹ ਮੈਂ ਤੁਹਾਨੂੰ ਦਿਖਾਉਣੀ ਆ, ਵੇਟ ਕਰੋ ਤੁਸੀਂ। ਹਾਂਜੀ, ਆ ਸੀ ਇੱਕ ਤਾਂ ਇਹ ਬਲੈਕ ਕਲਰ ਦੀ ਹੈ, ਠੀਕ ਹੈ? ਮੈਂ ਤੁਹਾਨੂੰ ਵੀਅਰ ਕਰਕੇ ਦਿਖਾਉਂਗੀ ਕਿਉਂਕਿ ਚੀਜ਼ ਪਾਈ ਹੋਈ ਜ਼ਿਆਦਾ ਅੱਛੀ ਲੱਗਦੀ ਆ। ਜੇ ਮੈਂ ਤੁਹਾਨੂੰ ਨਾਰਮਲ ਦਿਖਾਉਣੀ ਆ ਉਸ ਤਰੀਕੇ ਨਾਲ ਤੁਸੀਂ ਵੀ ਕਨਫਿਊਜ਼ ਹੁੰਦੇ ਹੋ ਵੀ ਪਾਈ ਹੋਈ ਕਿਵੇਂ ਦੀ ਲੱਗੂਗੀ, ਠੀਕ ਹੈ?
ਇਹ ਵਾਲੀ ਬੈਲੀ ਤੁਸੀਂ ਆਪਣੀ ਮਦਰ ਲਈ, ਆਪਣੇ ਲਈ, ਕਿਸੇ ਲਈ ਵੀ ਲੈ ਸਕਦੇ ਹੋ। ਜ਼ਰੂਰੀ ਨਹੀਂ ਸਿਰਫ ਤੁਸੀਂ ਆਪਣੇ ਲਈ ਲੈ ਸਕਦੇ ਹੋ, ਆਪਣੀ ਮਦਰ ਲਈ ਵੀ ਇਹ ਵਾਲੀ ਬੈਲੀ ਹੈ ਜਿਹੜੀ ਤੁਸੀਂ ਬਾਈ ਕਰ ਸਕਦੇ ਹੋ। ਦੇਖੋ ਤੁਸੀਂ, ਜਿਵੇਂ ਗੱਲ ਕਰਾਂ ਅੰਦਰੋਂ ਬਹੁਤ ਜ਼ਿਆਦਾ ਸੌਫਟ ਆ ਤੇ ਚੱਲਣ ਦੇ ਵਿੱਚ ਵੀ ਕੋਈ ਦਿੱਕਤ ਨਹੀਂ ਆਉਂਦੀ। ਬਹੁਤ ਵਧੀਆ ਕ੍ਰੋਕੋਡਾਈਲ ਜਿਹੜਾ ਹੈਗਾ ਡਿਜ਼ਾਈਨ ਬਣਿਆ ਹੋਇਆ ਇਹ ਤੇ। ਤੇ ਇਹਦੇ ਵਿੱਚ ਦੋ ਕਲਰ ਅਵੇਲੇਬਲ ਨੇ ਗਾਇਸ, ਇੱਕ ਬਲੈਕ ਕਲਰ ਅਵੇਲੇਬਲ ਹੈ ਤੇ ਇੱਕ ਹੈਗਾ, ਯਾਰ ਕਲਰ ਕਿੱਧਰ ਗਿਆ ਬ్రో ਵੀਰੇ, ਕਲਰ ਪਤਾ ਨਹੀਂ ਕਿੱਧਰ ਗਿਆ। ਹਾਂਜੀ ਲਓ ਜੀ, ਇੱਕ ਕਲਰ ਬਈ ਆਹ ਵਾਲਾ ਅਵੇਲੇਬਲ ਆ, ਠੀਕ ਹੈ। ਇੱਕ ਕਲਰ ਆਹ ਵਾਲਾ ਗਾ ਤੇ ਇੱਕ ਇਹਦੇ ਵਿੱਚ ਲੰਘ ਜਾਓ, ਲੰਘ ਲੰਘ ਜਾਓ, ਕੋਈ ਚੱਕਰ ਨਹੀਂ। ਤੇ ਇੱਕ ਦੇਖੋ ਤੁਸੀਂ ਆਹ ਵਾਲਾ ਗਾ, ਇੱਕ ਬਲੈਕ ਕਲਰ ਹੋ ਗਿਆ ਤੇ ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੋ ਗਿਆ, ਠੀਕ ਆ। ਕ੍ਰੋਕੋਡਾਈਲ ਇਹ ਡਿਜ਼ਾਈਨ ਆ ਗਿਆ, ਬਹੁਤ ਜ਼ਿਆਦਾ ਕੰਫਰਟੇਬਲ ਆ, ਬਹੁਤ ਸੋਹਣਾ। ਤੁਸੀਂ ਆਪਣੀ ਮਦਰ ਲਈ ਬਾਏ ਕਰ ਸਕਦੇ ਹੋ, ਠੀਕ ਹੈ, ਤੇ ਤੁਸੀਂ ਆਪਣੇ ਲਈ ਬਾਏ ਕਰ ਸਕਦੇ ਹੋ। ਇੱਕ ਚੀਜ਼ ਮੈਂ ਹੋਰ ਦੱਸਦੀ ਹਾਂ, ਕਾਫੀ ਸਾਰੇ ਸਾਡੇ ਕਲਾਇੰਟਸ ਨੂੰ, ਠੀਕ ਹੈ, ਦਿੱਕਤ ਆ ਰਹੀ ਹੈ ਆਪਣਾ ਸਾਈਜ਼ ਦੱਸਣ ਦੇ ਵਿੱਚ ਵੀ ਉਹ ਆਪਣਾ ਸਾਈਜ਼ ਕਿਵੇਂ ਦੱਸਣ, ਠੀਕ ਹੈ। ਤਾਂ ਬਈ ਤੁਸੀਂ ਨਾ, ਮੈਂ ਇੰਚੀ ਟੇਪ ਲਿਆ ਕੇ ਰੱਖ ਲੂੰ, ਤੁਸੀਂ ਇੰਚੀ ਟੇਪ ਲਿਆਓ, ਇੰਚੀ ਟੇਪ ਲਿਆ ਕੇ ਤੁਸੀਂ ਇੱਦਾਂ ਮਿਣ ਲਿਆ ਕਰੋ ਵਿੱਚ ਰੱਖ ਕੇ, ਠੀਕ ਹੈ, ਵੀ ਕਿੰਨਾ ਤੁਹਾਡਾ ਪੇਅਰ ਆਉਂਦਾ ਗਾ, ਠੀਕ ਹੈ। ਤਾਂ ਉਸ ਅਕੋਰਡਿੰਗ ਸਾਨੂੰ ਦੱਸ ਦਿਆ ਕਰੋ ਵੀ ਇੰਨਾ ਇੰਚੀ ਟੇਪ ਲੱਗਦਾ ਗਾ ਸਾਡਾ, ਠੀਕ ਹੈ, ਪੈਰ। ਤਾਂ ਉਸ ਹਿਸਾਬ ਨਾਲ ਅਸੀਂ ਆਪਣੇ ਆਪ ਨੰਬਰ ਦੇਖ ਕੇ ਤੁਹਾਨੂੰ ਜੁੱਤਾ ਦੇ ਦਿਆ ਕਰਾਂਗੇ, ਕਿਉਂਕਿ ਕਈ ਵਾਰ ਨਾ ਸਾਰੇ ਜੁੱਤੇ ਅਲੱਗ-ਅਲੱਗ ਹੁੰਦੇ ਆ, ਕਿਸੇ ਦੇ ਛੇ ਨੰਬਰ ਖੁੱਲ੍ਹਾ ਰਹਿ ਜਾਂਦਾ, ਕਿਸੇ ਦੇ ਪੰਜ ਨੰਬਰ ਟਾਈਟ ਰਹਿ ਜਾਂਦਾ, ਕਿਸੇ ਦੇ ਸੱਤ ਨੰਬਰ ਬਹੁਤ ਜ਼ਿਆਦਾ ਖੁੱਲ੍ਹਾ ਹੋ ਜਾਂਦਾ, ਕਿਸੇ ਦੇ ਸੱਤ ਨੰਬਰ ਟਾਈਟ ਰਹਿ ਜਾਂਦਾ। ਇਹ ਦਿੱਕਤ ਬਹੁਤ ਆ ਰਹੀ ਆ, ਤਾਂ ਪਲੀਜ਼ ਤੁਸੀਂ ਜ਼ਰੂਰ ਮਤਲਬ ਕਿ ਇਸ ਚੀਜ਼ ਨਾਲ ਆਪਾਂ ਕੋਆਪਰੇਟ ਕਰਨਾ, ਐਡਜਸਟਮੈਂਟ ਕਰਨੀ ਆ ਸਾਰਿਆਂ ਨੇ, ਠੀਕ ਹੈ। ਜੋ ਵੀ ਤੁਹਾਡੇ ਸਾਈਜ਼ ਆਉਂਦਾ ਇੱਕ ਵਾਰ ਦੱਸ ਕੇ ਉਸ ਤੋਂ ਬਾਅਦ ਤੁਸੀਂ ਜ਼ਰੂਰ ਆਪਦੀ ਬੈਲੀ ਵਗੈਰਾ ਪਾ ਕੇ ਇੰਚੀ ਟੇਪ ਨਾਲ ਵੀ ਮਿਣ ਕੇ ਦੇਖ ਲਿਆ ਕਰੋ, ਅਸੀਂ ਵੀ ਚੈੱਕ ਕਰ ਲਿਆ ਕਰਾਂਗੇ, ਠੀਕ ਹੈ, ਵੀ ਤੁਹਾਡੇ ਕੋਲ ਸਾਈਜ਼ ਆ ਜਿਹੜਾ ਉਹ ਸਹੀ ਤਰੀਕੇ ਨਾਲ ਪਹੁੰਚੇ। ਤਾਂ ਅੱਜ ਮੈਂ ਤੁਹਾਨੂੰ ਦਿਖਾਏ ਆ ਕ੍ਰੌਕਸ, ਠੀਕ ਹੈ, ਦੋ ਕ੍ਰੌਕਸ ਦਿਖਾਏ ਨੇ, ਇਹਦੇ ਵਿੱਚ ਲਵੈਂਡਰ ਕਲਰ, ਪੀਚ ਕਲਰ ਤੇ ਇੱਕ ਮੈਂ ਤੁਹਾਨੂੰ ਦਿਖਾਈ ਹੈ ਬੈਲੀ, ਨਿਊ ਬੈਲੀ, ਕ੍ਰੋਕੋਡਾਈਲ ਬੈਲੀ ਜਿਹੜੀ ਬਹੁਤ ਜ਼ਿਆਦਾ ਚੱਲ ਰਹੀ ਆ, ਠੀਕ ਹੈ। ਇਹਦੇ ਵਿੱਚ ਬਲੈਕ ਕਲਰ ਐਂਡ ਆਹ ਵਾਲਾ ਕਰੀਮ ਕਲਰ, ਠੀਕ ਹੈ। ਜਿਨ੍ਹਾਂ ਨੇ ਵੀ ਬਾਏ ਕਰਨਾ ਚੁਰਾਨਵੇਂ ਛੇ ਸੰਤਾਲੀ ਟ੍ਰਿਪਲ ਜ਼ੀਰੋ ਪੰਜਾਹ ਵਾਲੇ ਨੰਬਰ ਤੇ ਤੁਸੀਂ ਸਾਨੂੰ ਸਕਰੀਨਸ਼ਾਟ ਭੇਜਣਾ ਤੇ ਬਾਏ ਕਰ ਲੈਣਾ। ਤੇ ਕੱਲ ਕੁੜੀਆਂ ਨੇ ਕਿਹਾ ਸੀ ਦੀਦੀ ਸ਼ੂ ਦਿਖਾਓ, ਸ਼ੂ ਦਿਖਾਓ, ਤੇ ਸ਼ੂ ਮੈਂ ਇੰਸਟਾਗ੍ਰਾਮ ਵਾਲੇ ਪੇਜ ਉੱਤੇ ਸ਼ੇਅਰ ਵੀ ਕੀਤੇ ਆ ਤੇ ਕੋਸ਼ਿਸ਼ ਕਰੂੰਗੀ ਮੈਂ ਕੱਲ ਨੂੰ ਤੁਹਾਨੂੰ ਸ਼ੂ ਪਾ ਕੇ ਵੀ ਦਿਖਾ ਦੂੰਗੀ, ਠੀਕ ਹੈ। ਅੱਜ ਲਈ ਆਪਣੀਆਂ ਇੰਨੀਆਂ ਵੀਡੀਓ ਸੀ। ਲਓ ਬਈ ਗਾਈਜ਼, ਹੁਣ ਆਪਾਂ ਚੱਲੇ ਆਂ ਘਰੇ ਦੁਕਾਨ ਵਧਾ ਕੇ, ਕਿਉਂਕਿ ਕੱਲ ਨੂੰ ਅਸੀਂ ਦੇਖਣ ਜਾਣੀ ਆ ਬ੍ਰਾਈਡਲ ਕਲੈਕਸ਼ਨ। ਹਣੀ ਵੀਰੇ ਕੋਲੇ ਜਾਣਾ ਆਪਾਂ ਕੱਲ ਨੂੰ, ਹਣੀ ਵੀਰੇ ਤੋਂ ਬ੍ਰਾਈਡਲ ਕਲੈਕਸ਼ਨ ਸਾਰੀ ਸਿਲੈਕਟ ਕਰਕੇ ਆਉਣੀ ਆ। ਦੋ ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ ਸਾਰਾ ਮਾਲ ਆਪਦਾ ਕੰਪਲੀਟ ਕਰਨਾ ਗਾ। ਕੱਲ ਨੂੰ ਫਿਰ ਬਾਹਰ।
ਲਓ ਵੀ ਗਾਈਜ਼, ਹੁਣ ਆਪਾਂ ਘਰੇ ਜਾਣ ਵਾਸਤੇ ਹੋ ਗਏ ਤਿਆਰ। ਅੱਜ ਬਹੁਤ ਥੱਕ ਚੁੱਕੇ ਹਾਂ ਤੇ ਸਿਰ ਬਹੁਤ ਦੁਖ ਰਿਹਾ ਕਿਉਂਕਿ ਦੋ ਦੋ ਬਿਜ਼ਨਸ ਹੈਂਡਲ ਕਰਨੀ ਬਹੁਤ ਟਫ ਆ। ਓਨਾ ਟਾਈਮ ਸਾਡੇ ਲਈ ਬਹੁਤ ਟਫ ਹੋ ਰਿਹਾ ਜਿੰਨਾ ਟਾਈਮ ਓਪਨਿੰਗ ਨਹੀਂ ਹੋ ਜਾਂਦੀ। ਜਦੋਂ ਓਪਨਿੰਗ ਹੋ ਗਈ, ਫਿਰ ਸਾਰਾ ਕੁਝ ਸਹੀ ਹੋ ਜਾਊਗਾ, ਕਿਉਂਕਿ ਓਪਨਿੰਗ ਦੀਆਂ ਵੀ ਤਿਆਰੀਆਂ ਚੱਲ ਰਹੀਆਂ ਨੇ। ਤੇ ਮੇਰੇ ਪਾਰਸਲ ਵੀ ਕਾਫੀ ਜ਼ਿਆਦਾ ਸਕਿਪ ਹੋ ਰਹੇ ਸੀ ਕਲਾਇੰਟਸ ਦੇ, ਬਟ ਸੂਟਸ ਵਗੈਰਾ ਸਾਰੇ ਡਨ ਆ, ਬਣੇ ਪਏ ਆ। ਹੋਪ ਸੋ ਸਾਰਿਆਂ ਨੂੰ ਜਲਦੀ ਹੀ ਪਾਰਸਲ ਰਿਸੀਵ ਹੋ ਜਾਣਗੇ। ਸੋ ਪਲੀਜ਼ ਤੁਸੀਂ ਕੋਈ ਵੀ ਸਟ੍ਰੈਸ ਨਾ ਲਓ। ਤੇ ਆਪਾਂ ਹੁਣ ਗੱਡੀ ਖਰਾਬ ਹੋ ਗਈ ਸੀਗੀ ਵੀਰੇ ਦੀ, ਗੇਜੀ ਵੀਰੇ ਦੀ, ਉਹ ਠੀਕ ਹੋਣ ਵਾਸਤੇ ਖੜਾਈ ਆ ਤੇ ਉਹ ਦੂਸਰੀ ਗੱਡੀ ਲੈ ਰਹੇ ਆ। ਤੇ ਇਸ ਕਰਕੇ ਆਪਾਂ ਗੱਡੀ 'ਚ ਆ ਕੇ ਬਹਿ ਗਏ ਆ ਤੇ ਰਿੱਕੀ ਦੀ ਵੇਟ ਕਰ ਰਹੇ ਆ। ਰਿੱਕੀ ਆਉਣਗੇ, ਫਿਰ ਆਪਾਂ ਜਾਵਾਂਗੇ ਘਰੇ ਜੁਝਾਰ ਕੋਲੇ। ਉਹਨੂੰ ਵੀ ਮੈਂ ਬਹੁਤ ਮਿਸ ਕਰ ਰਹੀ ਹਾਂ।
ਚਲੋ ਜੀ।
ਹੋ ਗਿਆ ਜੀ ਹੱਲ ਜੀ?
ਹਾਂਜੀ ਹਾਂਜੀ, ਹੋ ਗਿਆ।
ਚਲਿਏ ਜੀ। ਬਸ ਵੀਰਾ ਦੂਜੀ ਗੱਡੀ ਲੈ ਜੂ।
ਹਾਂ।